ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮਨੁੱਖ ਪਾਠ ਦੇ ਅੰਦਰ ਲੀਨ ਹੋਣ ਲਈ ਬੈਠਦਾ ਹੈ, ਤਾਂ ਉਹ ਸਿਰਫ ਅੱਖਰ ਨਹੀਂ ਪੜ੍ਹਦਾ, ਉਹ ਆਪਣੀ ਰੂਹ ਨੂੰ ਪਰਮਾਤਮਾ ਨਾਲ ਜੋੜਨ ਦਾ ਯਤਨ ਕਰਦਾ ਹੈ। ਪਰ ਮਨ ਜੋ ਅਨੇਕਾਂ ਜਨਮਾਂ ਦੇ ਸੰਸਕਾਰਾਂ ਨਾਲ ਭਰਿਆ ਹੋਇਆ ਹੈ, ਉਹ ਸ਼ਾਂਤ ਹੀ ਨਹੀਂ ਰਹਿੰਦਾ। ਜਿਵੇਂ ਹੀ ਜੀਵ ਸ਼ਬਦ ਪੜ੍ਹਨਾ ਸ਼ੁਰੂ ਕਰਦਾ ਹੈ, ਮਨ ਉਸ ਨੂੰ ਦੁਨੀਆ ਦੇ ਮੋਹ ਮਾਇਆ ਦੇ ਖਿਆਲਾਂ ਵਿੱਚ ਖਿੱਚ ਲੈਂਦਾ ਹੈ। ਕਦੇ ਪੁਰਾਣੀਆਂ ਯਾਦਾਂ ਜਾਗਣ ਲੱਗ ਜਾਂਦੀਆਂ ਹਨ, ਕਦੇ ਕਿਸੇ ਨਾਲ ਰੰਜਿਸ਼ਾਂ ਦੀ ਲਹਿਰ ਚੱਲਣ ਲੱਗ ਜਾਂਦੀ ਹੈ, ਕਦੇ ਕਾਮ ਕ੍ਰੋਧ ਦੇ ਵਿਚਾਰ ਉੱਠਣ ਲੱਗ ਜਾਂਦੇ ਹਨ। ਇਹੀ ਸਮਾਂ ਹੈ ਜਦੋਂ ਸਿੱਖ ਦਾ ਧੀਰਜ ਪਰਖਿਆ ਜਾਂਦਾ ਹੈ। ਪਰ ਜੋ ਮਨੁੱਖ ਇਸ ਸਮੇਂ ਵਿੱਚ ਡਗਮਗਾਉਂਦਾ ਨਹੀਂ, ਜੋ ਬੁਰੇ ਵਿਚਾਰਾਂ ਨਾਲ ਲੜਦਾ ਹੈ ਤੇ ਹਰ ਵਾਰ ਵਾਹਿਗੁਰੂ ਦੇ ਨਾਮ ਨਾਲ ਆਪਣੇ ਆਪ ਨੂੰ ਜੋੜਦਾ ਹੈ, ਉਹ ਮਨੁੱਖ ਅਸਲ ਵਿੱਚ ਪਾਠ ਕਰ ਰਿਹਾ ਹੁੰਦਾ ਹੈ। ਕਿਉਂਕਿ ਪਾਠ ਸਿਰਫ ਜ਼ੁਬਾਨ ਦਾ ਨਹੀਂ, ਪਾਠ ਤਾਂ ਰੂਹ ਦੀ ਤਿਆਰੀ ਹੈ, ਮਨ ਦੇ ਵਿਸ਼ਿਆਂ ਤੋਂ ਮੁਕਤੀ ਦੀ ਪ੍ਰਕਿਰਿਆ ਹੈ। ਮਨ ਦੀ ਪ੍ਰਕਿਰਤੀ ਇਹ ਹੈ ਕਿ ਉਹ ਹਮੇਸ਼ਾ ਭਟਕਦਾ ਰਹਿੰਦਾ। ਜਿਵੇਂ ਪਾਣੀ ਕਦੇ ਇੱਕ ਥਾਂ ਟਿਕ ਕੇ ਨਹੀਂ ਰਹਿ ਸਕਦਾ, ਮਨ ਵੀ ਇੱਕੋ ਵਿਚਾਰਾਂ ਤੇ ਸਥਿਰ ਨਹੀਂ ਰਹਿੰਦਾ। ਜਦੋਂ ਤੁਸੀਂ ਪਾਠ ਕਰਦੇ ਹੋ, ਤਾਂ ਤੁਸੀਂ ਅਸਲ ਵਿੱਚ ਮਨ ਨੂੰ ਇੱਕ ਥਾਂ ਬਿਠਾਉਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਹੋ ਤੇ ਮਨ ਉਸੇ ਵੇਲੇ ਵਿਰੋਧ ਕਰਦਾ ਹੈ। ਉਹ ਤੁਹਾਨੂੰ ਪਰਖਦਾ ਹੈ, ਕਿਉਂਕਿ ਉਸ ਨੂੰ ਪਤਾ ਹੈ ਕਿ ਜਦੋਂ ਤੁਸੀਂ ਇੱਕ ਵਾਰ ਸ਼ਬਦ ਵਿੱਚ ਲੀਨ ਹੋ ਗਏ, ਤਾਂ ਉਹ ਆਪਣਾ ਰਾਜ ਗੁਆ ਬੈਠੇਗਾ। ਇਹੀ ਕਾਰਨ ਹੈ ਜਦੋਂ ਬੁਰੇ ਖਿਆਲ ਆਉਂਦੇ ਨੇ, ਉਹ ਦਰਅਸਲ ਮਨ ਦੀ ਹਾਰ ਦੀ ਸ਼ੁਰੂਆਤ ਹੁੰਦੇ ਨੇ। ਮਨ ਤੜਫਦਾ ਹੈ, ਉਹ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਜੋ ਤੁਸੀਂ ਸ਼ਬਦਾਂ ਨਾਲ ਜੁੜ ਨਾ ਸਕੋ। ਉਸ ਸਮੇਂ ਘਬਰਾਉਣਾ ਨਹੀਂ ਚਾਹੀਦਾ, ਨਾ ਹੀ ਆਪਣੇ ਆਪ ਨੂੰ ਦੋਸ਼ ਦੇਣਾ ਚਾਹੀਦਾ ਹੈ ਕਿ ਮੇਰੇ ਮਨ ਵਿੱਚ ਇਹ ਖਿਆਲ ਕਿਉਂ ਆਇਆ, ਕਿਉਂਕਿ ਇਹ ਹਰ ਮਨੁੱਖ ਨਾਲ ਹੁੰਦਾ ਹੈ। ਇਹ ਮਨੁੱਖ ਹੋਣ ਦਾ ਹੀ ਹਿੱਸਾ ਹੈ। ਜਿਵੇਂ ਕੱਚਾ ਲੋਹਾ ਅੱਗ ਵਿੱਚ ਪੈ ਕੇ ਸੋਨਾ ਬਣਦਾ ਹੈ, ਉਵੇਂ ਹੀ ਇਹ ਬੁਰੇ ਖਿਆਲ ਵੀ ਮਨ ਨੂੰ ਪਵਿੱਤਰ ਬਣਾਉਣ ਲਈ ਪਰਖ ਵਾਂਗ ਕੰਮ ਆਉਂਦੇ ਨੇ। ਜਦੋਂ ਮਨੁੱਖ ਹਰ ਵਾਰ ਉਸ ਬੁਰੇ ਵਿਚਾਰਾਂ ਨੂੰ ਪਹਿਚਾਣ ਕੇ ਉਸ ਨੂੰ ਵਾਹਿਗੁਰੂ ਦੇ ਨਾਮ ਵਿੱਚ ਸਮਾ ਦਿੰਦਾ ਹੈ, ਤਾਂ ਉਹ ਹੌਲੀ-ਹੌਲੀ ਆਪਣੀ ਰੂਹ ਨੂੰ ਉੱਚਾ ਚੁੱਕਦਾ ਹੈ। ਜਦੋਂ ਕੋਈ ਬੁਰਾ ਵਿਚਾਰ ਆਏ, ਉਦੋਂ ਉਸ ਨਾਲ ਲੜਨ ਦੀ ਥਾਂ ਉਸ ਨੂੰ ਵੇਖੋ, ਉਸ ਨੂੰ ਜਾਣੋ ਕਿ ਇਹ ਸਿਰਫ ਇੱਕ ਖਿਆਲ ਹੈ, ਇਹ ਮੈਂ ਨਹੀਂ ਹਾਂ। ਜਿਵੇਂ ਆਕਾਸ਼ ਵਿੱਚ ਬੱਦਲ ਆਉਂਦੇ ਨੇ ਤੇ ਲੰਘ ਜਾਂਦੇ ਨੇ, ਉਵੇਂ ਹੀ ਇਹ ਵਿਚਾਰ ਆਉਂਦੇ ਨੇ ਤੇ ਚਲੇ ਜਾਂਦੇ ਨੇ। ਤੁਸੀਂ ਉਹ ਆਕਾਸ਼ ਹੋ ਜਿਸ ਵਿੱਚ ਇਹ ਵਿਚਾਰ ਆਉਂਦੇ ਨੇ। ਤੁਹਾਨੂੰ ਆਪਣੇ ਆਪ ਨਾਲ ਇਹ ਬੈਠ ਕੇ ਸੋਚਣਾ ਚਾਹੀਦਾ ਹੈ, ਮੈਂ ਪਾਠ ਕਰ ਰਿਹਾ ਹਾਂ, ਮੇਰਾ ਮਨ ਬੇਚੈਨ ਹੋ ਸਕਦਾ ਹੈ, ਪਰ ਮੇਰੀ ਆਤਮਾ ਸ਼ਾਂਤ ਹੈ। ਮੇਰਾ ਮਕਸਦ ਵਾਹਿਗੁਰੂ ਨਾਲ ਜੁੜਨਾ ਹੈ ਤੇ ਕੋਈ ਖਿਆਲ ਵੀ ਮੇਰੇ ਤੇ ਹਾਵੀ ਨਹੀਂ ਹੋ ਸਕਦਾ।
ਜਦੋਂ ਤੁਸੀਂ ਇਹ ਸਮਝ ਲੈਂਦੇ ਹੋ, ਮਨ ਦੀ ਹਾਰ ਸ਼ੁਰੂ ਹੋਣੀ ਸ਼ੁਰੂ ਹੋ ਜਾਂਦੀ ਹੈ। ਮਨ ਫਿਰ ਹੌਲੀ-ਹੌਲੀ ਥੱਕ ਜਾਂਦਾ ਹੈ। ਹਰ ਵਾਰ ਜਦੋਂ ਤੁਸੀਂ ਵਾਹਿਗੁਰੂ ਦਾ ਉਚਾਰਨ ਕਰਦੇ ਹੋ, ਹਰ ਵਾਰ ਜਦੋਂ ਤੁਸੀਂ ਗੁਰਬਾਣੀ ਦਾ ਇੱਕ ਸ਼ਬਦ ਸਿਮਰਦੇ ਹੋ, ਉਹ ਸ਼ਬਦ ਤੁਹਾਡੇ ਮਨ ਦੇ ਅੰਦਰ ਇੱਕ ਜੋਤ ਬਾਲਦਾ ਹੈ। ਉਹ ਜੋਤ ਹੌਲੀ-ਹੌਲੀ ਅਹੰਕਾਰ ਨੂੰ ਖਾ ਜਾਂਦੀ ਹੈ। ਬੁਰੇ ਵਿਚਾਰ ਕਿਸੇ ਦੋਸ਼ ਦੇ ਸੰਕੇਤ ਨਹੀਂ, ਉਹ ਮਨ ਦੇ ਜਾਗਰੂਕ ਦਾ ਹੀ ਹਿੱਸਾ ਹੁੰਦੇ ਨੇ। ਜਦੋਂ ਤੁਸੀਂ ਪਾਠ ਕਰਦੇ ਹੋ, ਤੁਹਾਡੀ ਰੂਹ ਦੀ ਰੌਸ਼ਨੀ ਮਨ ਦੇ ਗਹਿਰੇ ਹਿੱਸਿਆਂ ਤੱਕ ਪਹੁੰਚਣ ਲੱਗਦੀ ਹੈ ਤੇ ਜੋ ਜੋਤ ਉੱਥੇ ਪੈਂਦੀ ਹੈ, ਉਹ ਪੁਰਾਣੇ ਕਰਮਾਂ ਨੂੰ, ਦੁੱਖਾਂ ਨੂੰ ਤੇ ਚਿੰਤਾਵਾਂ ਨੂੰ ਜਗਾਉਂਦੀ ਹੈ। ਇਸ ਕਰਕੇ ਕਈ ਵਾਰ ਪਾਠ ਦੌਰਾਨ ਅਜੀਬ ਵਿਚਾਰ ਆਉਂਦੇ ਨੇ, ਪਰ ਇਹ ਪਵਿੱਤਰਤਾ ਦੀ ਪ੍ਰਕਿਰਿਆ ਦਾ ਹਿੱਸਾ ਹੈ, ਜਿਵੇਂ ਧੂੜ ਉੱਡਦੀ ਹੈ ਜਦੋਂ ਘਰ ਸਾਫ਼ ਕੀਤਾ ਜਾਂਦਾ ਹੈ। ਇਸ ਸਮੇਂ ਆਪਣੇ ਆਪ ਨੂੰ ਦੋਸ਼ ਦੇਣ ਦੀ ਥਾਂ ਆਪਣੇ ਆਪ ਨੂੰ ਸਮਝਾਉਣਾ ਚਾਹੀਦਾ ਹੈ, ਮਨ ਮਾਇਆ ਦਾ ਹੈ, ਪਰ ਮੇਰੀ ਰੂਹ ਤਾਂ ਵਾਹਿਗੁਰੂ ਦੀ ਹੈ। ਜਦੋਂ ਤੁਸੀਂ ਗੁਰੂ ਦੇ ਸ਼ਬਦਾਂ ਵਿੱਚ ਰੱਖਦੇ ਹੋ, ਤਦ ਮਨ ਦੀ ਸ਼ਕਤੀ ਹੌਲੀ-ਹੌਲੀ ਕਮਜ਼ੋਰ ਹੋਣ ਲੱਗਦੀ ਹੈ। ਪਾਠ ਦੇ ਸਮੇਂ ਇੱਕ ਵਿਸ਼ੇਸ਼ ਧਿਆਨ ਰੱਖਿਆ ਕਰੋ। ਜਦੋਂ ਕੋਈ ਬੁਰਾ ਖਿਆਲ ਆਏ, ਤੁਰੰਤ ਆਪਣੇ ਧਿਆਨ ਨੂੰ ਸਾਹਾਂ ਤੇ ਲੈ ਜਾਓ। ਸਾਹ ਲੈਂਦੇ ਸਮੇਂ ਹੌਲੀ-ਹੌਲੀ ਆਖੋ ਵਾਹੇ ਤੇ ਛੱਡਦੇ ਸਮੇਂ ਕਹੋ ਗੁਰੂ। ਇਹ ਕਿਰਿਆ ਮਨ ਨੂੰ ਦੁਬਾਰਾ ਜੋੜ ਲੈਂਦੀ ਹੈ। ਇਹ ਨਾਮ ਦਾ ਨਾਦ ਹੈ ਜੋ ਮਨ ਨੂੰ ਵਾਪਸ ਸ਼ਾਂਤ ਕਰਦਾ ਹੈ। ਅਜਿਹਾ ਰੂਹਾਨੀ ਗੁਰਮੁਖ ਕਹਿੰਦੇ ਨੇ, ਮਨ ਕਾਬੂ ਹੋਵੇ ਤਾਂ ਸਭ ਕੁਝ ਕਾਬੂ ਹੈ। ਅਤੇ ਇਹ ਮਨ ਉਸੇ ਵੇਲੇ ਕਾਬੂ ਹੁੰਦਾ ਹੈ ਜਦੋਂ ਉਸ ਨੂੰ ਨਫ਼ਰਤ ਨਹੀਂ, ਪਿਆਰ ਮਿਲਦਾ ਹੈ। ਜਦੋਂ ਤੁਸੀਂ ਆਪਣੇ ਮਨ ਨੂੰ ਗਲ ਲਗਾ ਕੇ ਕਹਿੰਦੇ ਹੋ, ਮੈਂ ਤੈਨੂੰ ਸਮਝਦਾ ਹਾਂ, ਪਰ ਹੁਣ ਤੈਨੂੰ ਗੁਰੂ ਦੇ ਪੈਰਾਂ ਹੇਠ ਰੱਖਦਾ ਹਾਂ, ਉਦੋਂ ਮਨ ਨਰਮ ਹੋ ਜਾਂਦਾ ਹੈ। ਮਨ ਨਾਲ ਲੜਨਾ ਉਸ ਨੂੰ ਹੋਰ ਤਿੱਖਾ ਕਰ ਦਿੰਦਾ ਹੈ, ਪਰ ਜਦੋਂ ਤੁਸੀਂ ਉਸ ਨੂੰ ਪ੍ਰੇਮ ਨਾਲ ਸਿਮਰਨ ਵਿੱਚ ਰੱਖਦੇ ਹੋ, ਉਹ ਆਪ ਹੀ ਥੱਕ ਕੇ ਸ਼ਾਂਤ ਹੋ ਜਾਂਦਾ ਹੈ। ਜਿਵੇਂ ਕੋਈ ਬੱਚਾ ਰੋਵੇ ਤਾਂ ਮਾਂ ਉਸ ਨੂੰ ਗੋਦ ਵਿੱਚ ਚੁੱਕ ਲਵੇ, ਉਵੇਂ ਹੀ ਮਨ ਨੂੰ ਵੀ ਨਾਮ ਦੀ ਝੁਲਾਈ ਵਿੱਚ ਝੁਲਾਉਣਾ ਚਾਹੀਦਾ ਹੈ। ਕਈ ਵਾਰ ਇਹ ਵੀ ਹੁੰਦਾ ਹੈ ਕਿ ਪਾਠ ਕਰਦੇ ਕਰਦੇ ਮਨ ਵਿੱਚ ਸ਼ੱਕ ਆਉਂਦਾ ਹੈ ਕਿ ਮੇਰਾ ਪਾਠ ਸਹੀ ਤਰੀਕੇ ਨਾਲ ਹੋ ਰਿਹਾ ਹੈ, ਕਿ ਮੇਰਾ ਮਨ ਕਦੇ ਸ਼ਾਂਤ ਹੋਵੇਗਾ? ਇਹ ਸ਼ੱਕ ਵੀ ਮਨ ਦਾ ਹੀ ਹਿੱਸਾ ਹੈ। ਉਸ ਨੂੰ ਪਛਾਣ ਕੇ ਉਸ 'ਤੇ ਵੀ ਪਿਆਰ ਨਾਲ ਹੱਸ ਦੇਣਾ ਚਾਹੀਦਾ ਹੈ, ਕਿਉਂਕਿ ਪਾਠ ਦਾ ਅਸਲ ਮਕਸਦ ਸ਼ਾਂਤੀ ਨਹੀਂ, ਸੌਂਪਣਾ ਹੈ। ਜਦੋਂ ਤੁਸੀਂ ਪੂਰੀ ਤਰ੍ਹਾਂ ਗੁਰੂ ਨੂੰ ਆਪਣਾ ਆਪ ਸੌਂਪ ਦਿੰਦੇ ਹੋ, ਉਦੋਂ ਸ਼ਾਂਤੀ ਆਪ ਹੀ ਆ ਜਾਂਦੀ ਹੈ। ਜੇ ਪਾਠ ਦੌਰਾਨ ਬੁਰੇ ਖਿਆਲ ਬਹੁਤ ਜ਼ੋਰ ਨਾਲ ਆਉਂਦੇ ਹੋਣ, ਤਾਂ ਉਸ ਵੇਲੇ ਅੱਖਾਂ ਬੰਦ ਕਰਕੇ ਸਿਰਫ ਸਾਹਾਂ ਦੀ ਗਹਿਰਾਈ ਵਿੱਚ ਚਲੇ ਜਾਓ। ਹਰ ਸਾਹ ਦੇ ਨਾਲ ਮਹਿਸੂਸ ਕਰੋ ਕਿ ਮੈਂ ਨਾਮ ਦੇ ਸਾਗਰ ਵਿੱਚ ਤੈਰ ਰਿਹਾ ਹਾਂ।
ਜਦੋਂ ਇਹ ਚਿੱਤਰ ਬਣ ਜਾਂਦਾ ਹੈ, ਤਾਂ ਮਨ ਹੌਲੀ-ਹੌਲੀ ਵਿਸ਼ੇ ਭੁੱਲ ਕੇ ਰੂਹ ਨਾਲ ਜੁੜ ਜਾਂਦਾ ਹੈ। ਬੁਰੇ ਖਿਆਲ ਕਦੇ ਵੀ ਜ਼ੋਰ ਨਾਲ ਕਾਬੂ ਨਹੀਂ ਕੀਤੇ ਜਾ ਸਕਦੇ। ਉਹ ਸਿਰਫ ਨਜ਼ਰ ਅੰਦਾਜ਼ ਹੋ ਕੇ ਹੀ ਖਤਮ ਹੁੰਦੇ ਨੇ। ਜਿਵੇਂ ਕਿਸੇ ਕਾਲੇ ਕੱਪੜੇ ਉੱਤੇ ਸੂਰਜ ਦੀ ਕਿਰਨ ਪਵੇ ਤਾਂ ਕਾਲਾ ਰੰਗ ਆਪ ਹੀ ਹੌਲਾ ਪੈਣ ਲੱਗਦਾ ਹੈ, ਉਵੇਂ ਹੀ ਜਦੋਂ ਤੁਸੀਂ ਗੁਰਬਾਣੀ ਦੀ ਰੌਸ਼ਨੀ ਵਿੱਚ ਮਨ ਦੇ ਖਿਆਲਾਂ ਨੂੰ ਛੱਡ ਦਿੰਦੇ ਹੋ, ਉਹ ਆਪ ਹੀ ਮਿਟਣ ਲੱਗਦੇ ਨੇ। ਸਭ ਤੋਂ ਵੱਡਾ ਰਾਜ ਤਾਂ ਇਹ ਹੈ ਕਿ ਤੁਸੀਂ ਆਪਣੇ ਵਿਚਾਰ ਨਹੀਂ ਹੋ, ਤੁਸੀਂ ਉਹ ਚੇਤਨਾ ਹੋ ਜੋ ਉਹਨਾਂ ਵਿਚਾਰਾਂ ਨੂੰ ਵੇਖ ਰਹੀ ਹੈ। ਜਦੋਂ ਇਹ ਸੂਝ ਪੈ ਜਾਂਦੀ ਹੈ, ਤਾਂ ਮਨ ਕਦੇ ਵੀ ਤੁਹਾਡੇ ਤੇ ਹਾਵੀ ਨਹੀਂ ਹੋ ਸਕਦਾ। ਗੁਰਬਾਣੀ ਕਹਿੰਦੀ ਹੈ, "ਮਨ ਜੀਤੇ ਜਗ ਜੀਤ।" ਜਿਸ ਨੇ ਮਨ ਨੂੰ ਜਿੱਤ ਲਿਆ, ਉਹ ਪੂਰੇ ਜਗਤ ਨੂੰ ਜਿੱਤ ਸਕਦਾ ਹੈ। ਪਰ ਮਨ ਨੂੰ ਜਿੱਤਣਾ ਕੋਈ ਕੌਮੀ ਜੰਗ ਨਹੀਂ, ਇਹ ਪ੍ਰੇਮ ਦੀ ਯਾਤਰਾ ਹੈ। ਜਦੋਂ ਪਾਠ ਕਰਦੇ ਹੋ, ਹਰ ਸ਼ਬਦ ਨੂੰ ਆਪਣੇ ਦਿਲ ਵਿੱਚ ਉਤਾਰੋ। ਸਿਰਫ ਪੜ੍ਹੋ ਨਾ, ਉਸ ਨਾਲ ਜੁੜੋ। ਜਦੋਂ ਗੁਰਬਾਣੀ ਦੇ ਅੱਖਰ ਤੁਹਾਡੀ ਰੂਹ ਦੇ ਅੰਦਰ ਗੂੰਜਦੇ ਹਨ, ਤਾਂ ਉਹ ਹਰ ਬੁਰੇ ਵਿਚਾਰ ਦਾ ਅਸਰ ਮਿਟਾ ਦਿੰਦੇ ਨੇ। ਸਮੇਂ ਨਾਲ ਤੁਸੀਂ ਵੇਖੋਗੇ ਕਿ ਜਿਹੜੇ ਖਿਆਲ ਪਹਿਲਾਂ ਤੂਫਾਨ ਵਾਂਗ ਆਉਂਦੇ ਸੀ, ਹੁਣ ਉਹ ਸਿਰਫ ਹਵਾ ਦੇ ਝੋਕੇ ਵਾਂਗ ਆਉਂਦੇ ਨੇ। ਮਨ ਸ਼ਾਂਤ ਹੋ ਜਾਂਦਾ ਹੈ ਤੇ ਪਾਠ ਇੱਕ ਮਿੱਠੀ ਧੁਨ ਵਿੱਚ ਬਦਲ ਜਾਂਦਾ ਹੈ। ਗੁਰੂ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਹੇ ਵਾਹਿਗੁਰੂ, ਮੇਰੇ ਮਨ ਨੂੰ ਆਪਣੇ ਨਾਮ ਵਿੱਚ ਰੱਖ। ਜਦੋਂ ਬੁਰੇ ਵਿਚਾਰ ਆਉਣ, ਉਦੋਂ ਮੇਰੇ ਅੰਦਰ ਜੋਤ ਬਾਲ ਦੇ, ਜੋ ਉਹਨਾਂ ਨੂੰ ਮਿਟਾ ਸਕੇ। ਇਹ ਅਰਦਾਸ ਜਦੋਂ ਦਿਲੋਂ ਕੀਤੀ ਜਾਂਦੀ ਹੈ, ਤਾਂ ਅਸਰ ਜ਼ਰੂਰ ਕਰਦੀ ਹੈ। ਅੰਤ ਵਿੱਚ ਇਹੀ ਕਹਾਂਗੀ ਕਿ ਬੁਰੇ ਵਿਚਾਰ ਪਾਠ ਦੀ ਰੁਕਾਵਟ ਨਹੀਂ, ਉਹ ਪਾਠ ਦਾ ਹਿੱਸਾ ਹੁੰਦੇ ਨੇ। ਉਹ ਮਨ ਦੀ ਸਫਾਈ ਦਾ ਸੰਕੇਤ ਹੁੰਦੇ ਨੇ। ਜਿਵੇਂ ਸੂਰਜ ਚੜ੍ਹਦਾ ਹੈ ਤਾਂ ਅੰਧਕਾਰ ਦੌੜ ਜਾਂਦਾ ਹੈ, ਉਵੇਂ ਹੀ ਜਦੋਂ ਤੁਸੀਂ ਨਾਮ ਵਿੱਚ ਬੈਠਦੇ ਹੋ, ਉਦੋਂ ਮਨ ਦੇ ਅੰਦਰਲੇ ਖਿਆਲ ਆਪ ਹੀ ਭੱਜਣ ਲੱਗਦੇ ਨੇ। ਪਾਠ ਕਰਨਾ, ਗੁਰਬਾਣੀ ਨਾਲ ਜੁੜਨਾ, ਇਹ ਮਨ ਦੀ ਸਭ ਤੋਂ ਵੱਡੀ ਤੇ ਔਖੀ ਸਾਧਨਾ ਹੈ। ਇਹ ਰੋਜ਼ ਦੀ ਕਿਰਿਆ ਹੈ। ਜਿਉਂ-ਜਿਉਂ ਤੁਸੀਂ ਕਰਦੇ ਜਾਵੋਗੇ ਨਾ, ਮਨ ਹੌਲੀ-ਹੌਲੀ ਸਮਝਦਾ ਜਾਵੇਗਾ। ਇੱਕ ਦਿਨ ਆਵੇਗਾ ਜਦੋਂ ਤੁਸੀਂ ਪਾਠ ਵਿੱਚ ਬੈਠ ਕੇ ਸਿਰਫ ਸ਼ਬਦ ਨਹੀਂ ਸੁਣੋਗੇ, ਤੁਹਾਨੂੰ ਸ਼ਬਦਾਂ ਵਿੱਚੋਂ ਆਪ ਵਾਹਿਗੁਰੂ ਦੀ ਹਜ਼ੂਰੀ ਮਹਿਸੂਸ ਹੋਵੇਗੀ। ਫਿਰ ਬੁਰੇ ਖਿਆਲਾਂ ਦਾ ਕੋਈ ਅਸਤਿਤਵ ਹੀ ਨਹੀਂ ਰਹਿੰਦਾ, ਕਿਉਂਕਿ ਉੱਥੇ ਸਿਰਫ ਜੋਤ ਹੁੰਦੀ ਹੈ। ਜੋਤ ਵਿੱਚ ਜੋਤ ਰਲੀ, ਸੰਸਾਰ ਸਮਾਈ। ਜਦੋਂ ਰੂਹ ਗੁਰੂ ਦੇ ਸ਼ਬਦਾਂ ਵਿੱਚ ਲੀਨ ਹੋ ਜਾਂਦੀ ਹੈ, ਤਾਂ ਫਿਰ ਮਨ ਤੇ ਉਸਦੇ ਖਿਆਲ ਸਿਰਫ ਧੂੜ ਵਾਂਗ ਰਹਿ ਜਾਂਦੇ ਨੇ ਤੇ ਤੁਸੀਂ ਸਮਝ ਲੈਂਦੇ ਹੋ, ਪਾਠ ਕਦੇ ਰੁਕਦਾ ਨਹੀਂ, ਉਹ ਤਾਂ ਹਰ ਸਾਹ ਵਿੱਚ ਵਾਹਿਗੁਰੂ ਦਾ ਨਾਮ ਬਣ ਜਾਂਦਾ ਹੈ।
ਇਹ ਵੀਡੀਓ ਉਹਨਾਂ ਲਈ ਹੈ ਜੋ ਮਨ ਨਾਲ ਲੜ ਰਹੇ ਨੇ, ਜੋ ਪਵਿੱਤਰਤਾ ਦੀ ਰਾਹ ਤੇ ਹਨ। ਜਦੋਂ ਵੀ ਮਨ ਡਗਮਗਾਵੇ, ਇਹ ਸ਼ਬਦ ਯਾਦ ਕਰ ਲਓ: ਮਨ ਮਾਇਆ ਦਾ, ਪਰ ਰੂਹ ਗੁਰੂ ਦੀ। ਅਤੇ ਹਰ ਵਾਰ ਨਾਮ ਜਪਦੇ ਰਹੋ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਫਿਰ ਬੁਰੇ ਖਿਆਲ ਸਿਰਫ ਇੱਕ ਪਰਖ ਰਹਿ ਜਾਣਗੇ ਤੇ ਤੁਸੀਂ ਰੌਸ਼ਨੀ ਬਣ ਜਾਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।